ਸੇਲ ਮੇਲਾ, ਰੱਖੜੀ ਤੱਕ ਭਾਰੀ ਸੇਲ ਹੈ ਜੀ। ਜਿਹੜਾ ਮਰਜ਼ੀ ਸੈੱਟ ਲੈ ਲਓ, ਸੌ ਰੁਪਏ ਸੇਲ, ਸੌ ਰੁਪਏ, ਸੌ ਰੁਪਏ, ਸੌ ਰੁਪਏ। ਆ ਜਿੰਨਾ ਵੀ ਤੁਸੀਂ ਡੈਮੋ ਦੇਖ ਰਹੇ ਹੋ, ਇਹ ਤਾਂ ਸਿਰਫ ਇੱਕ ਸੈਂਪਲ ਤੌਰ ਤੇ ਲਾਏ ਹੋਏ ਨੇ। ਸਟਾਕ ਹੋਰ ਬਥੇਰਾ ਪਿਆ ਜੀ ਸੌ ਰੁਪਏ ਸੇਲ ਦੇ ਵਿੱਚ। ਜਿਹੜਾ ਸਾਡਾ ਪੇਜ ਫੋਲੋ ਕਰਕੇ ਆਊ, ਵੀਡੀਓ ਸ਼ੇਅਰ ਕਰਕੇ ਆਊ, ਉਹਦੇ ਵਾਸਤੇ ਸੌ ਰੁਪਏ ਕੋਰੀਅਰ ਦਾ ਖਾਸ ਪ੍ਰਬੰਧ ਹੈ। ਤੁਸੀਂ ਘਰ ਬੈਠੇ ਜਿੱਥੇ ਮਰਜ਼ੀ ਕੋਰੀਅਰ ਕਰਵਾ ਸਕਦੇ ਹੋ, ਆਲ ਇੰਡੀਆ ਦੇ ਵਿੱਚ, ਪਿੰਡਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਸਿਰਫ ਸੌ ਰੁਪਏ ਦਾ ਸੈੱਟ ਹੈ ਜੀ, ਜਿਹਦਾ ਮਾਰਕੀਟ ਰੇਟ ਕੋਈ ਅੱਠ ਸੌ ਦਾ, ਕੋਈ ਨੌਂ ਸੌ ਦਾ, ਕੋਈ ਹਜ਼ਾਰ ਦਾ, ਕੋਈ ਪੰਦਰਾਂ ਸੌ ਦਾ। ਉਹ ਸੈੱਟ ਤੁਹਾਨੂੰ ਰੱਖੜੀ ਤੱਕ ਸਿਰਫ ਸੌ ਰੁਪਏ ਦਾ ਮਿਲੂਗਾ। ਆਹ ਦੇਖੋ, ਜਿੰਨੇ ਵੀ ਸੈਂਪਲ ਲੱਗੇ ਹੋਏ ਨੇ, ਜਿਹੜਾ ਮਰਜ਼ੀ ਸੈਂਪਲ ਤੁਸੀਂ ਦੇਖ ਸਕਦੇ ਹੋ। ਰੱਖੜੀ ਤੱਕ ਇਹ ਭਾਰੀ ਸੇਲ ਮੇਲਾ, ਸੌ ਰੁਪਏ ਦਾ, ਸੌ ਰੁਪਏ ਦਾ, ਸੌ ਰੁਪਏ ਦਾ ਸੈੱਟ। ਅਰੋੜਾ ਫੈਸ਼ਨ ਜੁਐਲਰੀ ਵਾਲੇ ਨੇ ਬਾਈ ਲੁੱਟ ਪਾਤੀ ਲੁੱਟ, ਰੱਖੜੀ ਧਮਾਕਾ, ਸੇਲ ਧਮਾਕਾ। ਪੰਜ ਸੈੱਟ ਸੌ ਰੁਪਏ ਦੇ, ਵੀਹ ਰੁਪਈਆਂ ਦਾ ਇੱਕ ਸੈੱਟ। ਲਓ ਜੀ, ਆ ਲਓ, ਅਲੱਗ-ਅਲੱਗ ਸੂਟਾਂ ਨਾਲ ਪਾਈ ਚੱਲੋ ਤੁਸੀਂ ਬਦਲ ਬਦਲ ਕੇ ਰੋਜ਼। ਵੀਹ ਰੁਪਈਆਂ ਦਾ ਇੱਕ ਸੈੱਟ ਹੈ, ਸੌ ਰੁਪਏ ਦੇ ਪੰਜ ਸੈੱਟ ਨੇ। ਆ ਲਓ ਜੀ, ਰੰਗ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਲੱਗੇ ਨੇ। ਇਹ ਤਾਂ ਬਾਈ ਜੀ ਕੱਲੇ ਸੈਂਪਲ ਲਾਏ ਹੋਏ ਨੇ, ਸੈਂਪਲ। ਸਟਾਕ ਹੋਰ ਬਥੇਰਾ ਪਿਆ, ਟਰੱਕ ਭਰ ਕੇ ਆ ਚੁੱਕਿਆ ਮਾਲ ਦਾ। ਆ ਇੱਕ ਵਾਰੀ ਰਸ਼ ਦਿਖਾ ਦੇ ਉੱਪਰ ਕਰਕੇ ਨਾ ਕੈਮਰਾ, ਭੀੜ ਭੜੱਕਾ ਦਿਖਾ ਦੇ ਕਿੰਨਾ। ਬਾਈ ਮੇਲਾ ਲੱਗਿਆ ਹੋਇਆ ਮੇਲਾ, ਰੱਖੜੀ ਸੇਲ ਧਮਾਕਾ। ਅਰੋੜਾ ਫੈਸ਼ਨ ਜੁਐਲਰੀ ਨੇ ਲੁੱਟ ਪਾਤੀ, ਜਿੰਨਾ ਮਰਜ਼ੀ ਮਾਲ ਲੁੱਟ ਕੇ ਲੈ ਜਾਓ। ਪਹੁੰਚਣਾ ਕਿੱਥੇ ਹੈ? Cinema market Mansa, cinema road ਤੇ ਪੀਰਖਾਨੇ ਦੇ ਸਾਹਮਣੇ। ਤਾਂ ਫਟਾਫਟ ਆ ਜਾਓ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਪੇਜ ਨੂੰ ਲਾਈਕ ਕਰਕੇ ਆਊਗਾ, ਉਹਦੇ ਵਾਸਤੇ ਵੀਹ ਰੁਪਿਆਂ ਦਾ ਇੱਕ। ਆ ਜਿਹੜਾ ਤੁਸੀਂ ਦੇਖ ਰਹੇ ਹੋ, ਵੀਹ ਰੁਪਿਆਂ ਦਾ ਇੱਕ ਜੋੜਾ, ਸੌ ਰੁਪਏ ਦੇ ਪੰਜ ਜੋੜੇ। ਲੁੱਟ ਪੈ ਗਈ, ਲੁੱਟ ਪੈ ਗਈ, ਲੁੱਟ ਪੈ ਗਈ ਬਾਈ, ਲੁੱਟ ਪੈ ਗਈ। ਰੱਖੜੀ ਸੇਲ ਧਮਾਕਾ, ਪੰਜਾਹ ਪੰਜਾਹ ਰੁਪਏ ਸੇਲ, ਪੰਜਾਹ ਪੰਜਾਹ ਰੁਪਏ, ਜਿਹੜਾ ਮਰਜ਼ੀ ਚੱਕੋ। ਦੋ ਸੌ ਵਾਲਾ ਵੀ ਪੰਜਾਹ, ਸੌ ਵਾਲਾ ਵੀ ਪੰਜਾਹ, ਤਿੰਨ ਸੌ ਵਾਲਾ ਵੀ ਪੰਜਾਹ। ਮੇਲਾ ਲਾਤਾ ਮੇਲਾ, ਰੱਖੜੀ ਸੇਲ ਮੇਲਾ। ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ ਪੀਸ। ਬਾਈ ਜੀ ਸੈਂਪਲ ਲੱਗੇ ਹੋਏ ਨੇ ਕੱਲੇ, ਅੰਦਰ ਹੋਰ ਮਾਲ ਬਥੇਰਾ ਪਿਆ, ਟਰੱਕ ਭਰ ਕੇ ਆ ਚੁੱਕਿਆ। ਆ ਰਸ਼ ਦਿਖਾ ਦੇ ਬਾਈ ਨੂੰ ਇੱਕ ਵਾਰੀ। ਦੇਖੋ ਜੀ, ਹੋਲਸੇਲ ਰੇਟਾਂ ਤੋਂ ਵੀ ਘੱਟ ਰੇਟਾਂ ਤੇ ਲੁਟਾਤਾ ਮਾਲ, ਘਟਾਤੇ ਰੇਟ, ਲਾਤੀ ਸੇਲ। ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ। ਆ ਦਿਖਾ ਦੇ ਕੇਰਾਂ ਇੱਧਰ, ਪੰਜਾਹ ਰੁਪਏ, ਪੰਜਾਹ ਰੁਪਏ। ਅਰੋੜਾ ਫੈਸ਼ਨ ਜੁਐਲਰੀ ਵਾਲਿਆਂ ਨੇ ਮੇਲਾ ਲਾਤਾ ਜੀ। ਆ ਦੇਖੋ ਜੀ, ਗੋਲਡ ਦੀਆਂ ਚੂੜੀਆਂ, ਗੋਲਡ ਦੀਆਂ, ਸੋਨੇ ਦੀਆਂ ਚੂੜੀਆਂ। ਕੀ ਰੇਟ ਹੈ? ਸੌ ਰੁਪਏ ਦੀ ਇੱਕ। ਆ ਲਓ ਜੀ, ਸੌ ਰੁਪਏ ਦੀ। ਨਾ ਨਾ ਨਾ, ਸੌ ਰੁਪਏ ਦੀਆਂ ਦੋ। ਨਾ ਨਾ, ਸੌ ਰੁਪਏ ਦੀਆਂ ਤਿੰਨ। ਨਾ ਬਾਈ ਨਾ, ਸੌ ਰੁਪਏ ਦੀਆਂ ਚਾਰ। ਜਿਹੜੀਆਂ ਮਰਜ਼ੀ ਚੱਕੋ, ਸੌ ਰੁਪਏ ਦੀਆਂ ਚਾਰ ਚੂੜੀਆਂ। ਸੇਲ ਮੇਲਾ ਲਾਤਾ ਅਰੋੜਾ ਫੈਸ਼ਨ ਜੁਐਲਰੀ ਵਾਲਿਆਂ ਨੇ। ਪਹੁੰਚਣਾ ਕਿੱਥੇ ਹੈ? ਸਿਨੇਮਾ ਰੋਡ ਤੇ, ਸਿਨੇਮਾ ਮਾਰਕੀਟ ਦੇ ਵਿੱਚ। ਆ ਜਿਹੜਾ ਤੁਸੀਂ ਉੱਪਰ ਬੋਰਡ ਦੇਖ ਰਹੇ ਹੋ, ਅਰੋੜਾ ਫੈਸ਼ਨ ਜੁਐਲਰੀ।
ਲੁੱਟ ਪਾਤੀ ਲੁੱਟ, ਦਿੱਲੀ ਰੇਟਾਂ ਨਾਲੋਂ ਵੀ ਘੱਟ ਰੇਟਾਂ ਤੇ। ਆਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ, ਕਿੰਨੇ ਸੋਹਣੇ ਸੋਹਣੇ ਰੰਗ। ਇਹ ਹੈ ਜੀ ਰੱਖੜੀ ਸੇਲ ਮੇਲਾ। राखी का त्योहार जो आया है, खुशियां ही खुशियां लेकर आया है। ਲਓ ਜੀ, ਸਾਡੀਆਂ ਭੈਣਾਂ ਵਾਸਤੇ ਰੱਖੜੀਆਂ, ਰੱਖੜੀਆਂ ਹੋਲਸੇਲ ਰੇਟਾਂ ਤੇ। ਦਸ ਰੁਪਏ ਰੱਖੜੀ, ਵੀਹ ਰੁਪਏ ਰੱਖੜੀ, ਪੱਚੀ ਰੁਪਏ ਰੱਖੜੀ, ਤੀਹ ਰੁਪਏ ਰੱਖੜੀ, ਜਿਹੜੀ ਮਰਜ਼ੀ ਲੈ ਲਓ ਜੀ। ਹੋਲਸੇਲ ਰੇਟਾਂ ਤੇ ਰੱਖੜੀਆਂ ਹੀ ਰੱਖੜੀਆਂ। ਲਓ ਜੀ, ਜਿੰਨੀਆਂ ਮਰਜ਼ੀ ਲਓ ਰੱਖੜੀਆਂ। ਆ ਲਓ, ਦੇਖੀ ਚੱਲੋ, ਹੋਲਸੇਲ ਰੇਟਾਂ ਤੇ ਜੀ, ਹੋਲਸੇਲ ਰੇਟਾਂ ਤੇ। ਜੇ ਤੁਸੀਂ ਇਸ ਤੋਂ ਵੀ ਵਧੀਆ ਫੈਂਸੀ ਰੱਖੜੀਆਂ ਲੈਣੀਆਂ ਨੇ ਤਾਂ ਤੁਹਾਨੂੰ ਵਧੀਆ ਵਧੀਆ ਰੱਖੜੀਆਂ, ਬਹੁਤ ਹੀ ਵਧੀਆ ਲੇਟੈਸਟ ਰੱਖੜੀਆਂ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਿਲਣਗੀਆਂ ਅਰੋੜਾ ਫੈਸ਼ਨ ਜੁਐਲਰੀ ਵਾਲਿਆਂ ਦੇ।